ਹਾਂਜੀ ਦੋਸਤੋ, ਇੱਕ ਆਪਾਂ ਸੁੱਕਾ ਕੱਦੂ ਝੋਨਾ ਲਾਇਆ, ਪਿਛਲੀ ਵਾਰ ਵੀ ਇਦਾਂ ਹੀ ਕੀਤਾ ਸੀ ਆਪਾਂ। ਤੇ ਵੈਸੇ ਤਕਰੀਬਨ ਜਿਹੜਾ ਸੁੱਕੇ ਵਾਲਾ ਉਹ ਪਾਣੀ ਘੱਟ ਪੀ ਰਿਹਾ ਵਾ, ਉਦੋਂ ਦਾ ਵੇਖਣ ਡਿਆ ਮੈਂ, ਲਾਗੇ ਸਾਡੇ ਗੁਆਂਢ ਕੱਦੂ ਮਾਰ ਕੇ ਲੱਗਾ ਹੋਇਆ ਵਾ। ਤੇ ਆਹ ਹੁਣ ਆਪਾਂ ਕੱਦੂ ਮਾਰ ਕੇ ਲਾਉਣਾ ਪਿਆ, ਕਿਉਂਕਿ ਇਹਦੇ ਵਿੱਚ ਪਾਣੀ ਨਾ ਅੱਧ ਵਰੀਤਾ ਜਿਹਾ ਸਿੱਲ੍ਹਾ ਕੀਤਾ ਪਿਆ ਸੀ, ਇਹਦੇ ਗੰਦ ਜਿਹਾ ਸੀ, ਤਾਂ ਕਰਕੇ ਕੱਦੂ ਮਰਾਇਆ ਮੈਂ ਤੇ ਦੁਬਾਰਾ ਕੱਦੂ ਮਰਾਉਣਾ ਪਿਆ ਮੈਨੂੰ। ਤੇ ਉਦਾਂ ਨਹੀਂ ਤੇ ਇਹ ਵੀ ਸੁੱਕਾ ਹੀ ਮਤਲਬ ਲਾਉਣਾ ਸੀ ਆਪਾਂ। ਸੁੱਕੇ 'ਚ ਫਾਇਦਾ ਇੱਕ ਤੇ ਪਾਣੀ ਬਹੁਤ ਘੱਟ ਪੀਂਦਾ ਵਾ, ਤੇ ਨਾਲੇ ਰਿਜ਼ਲਟ ਦਾ ਪਤਾ ਲੱਗ ਜੂਗਾ ਕੀ ਰਿਜ਼ਲਟ ਆਉਂਦਾ ਇਹਦਾ। ਬਾਕੀ ਅੱਜ ਕੱਲ੍ਹ ਜਿਹੜੇ ਵੀਰ ਮੇਰੇ ਸਟੰਟ ਕਰਦੇ, ਉਹਨਾਂ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਇਹ ਵੀਰ ਤਾਂ ਵੇਖਿਓ ਕਿਸ ਤਰ੍ਹਾਂ ਤਰੀਕੇ ਨਾਲ ਇਹ ਟਰੈਕਟਰ ਚੜਾਉਂਦਾ ਵਾ, ਉਹ ਵੀ ਤੁਹਾਨੂੰ ਵਿਖਾਵਾਂਗੇ। ਆਹ ਵੇਖੋ ਕਿੰਨੇ ਤਰੀਕੇ ਨਾਲ ਚੜਾਉਂਦਾ ਵਾ ਟਰੈਕਟਰ। ਨਹੀਂ ਤੇ ਆਮ ਜਾਂ ਤੇ ਬੈਕ ਚੜਾਉਣਾ ਪੈਂਦਾ ਇੰਨੀ ਉੱਚੀ ਥਾਂ ਤੋਂ, ਤੇ ਜਾਂ ਫਿਰ ਅੱਗੋਂ ਐਂ ਚੁੱਕਿਆ ਜਾਂਦਾ ਹੁੰਦਾ ਟਰੈਕਟਰ। ਆਹ ਵੇਖੋ, ਆਪਦਾ ਸੰਦ ਮਿਹਨਤ ਨਾਲ ਲਿਆ ਇਹਨੇ ਤੇ ਵੇਖ ਲਓ ਭੋਰਾ ਸਟੰਟ ਨਹੀਂ। ਆਹ ਕੱਦੂ ਦਾ ਆਹ ਹੁੰਦਾ ਜੇ ਨੁਕਸਾਨ, ਨੁਕਸਾਨ ਨਹੀਂ ਹੁੰਦਾ, ਚਲੋ ਕੱਦੂ ਸਾਰੇ ਕਰਦੇ ਆ, ਪਰ ਆਹ ਚੀਜ਼ ਉੱਤੇ ਤਰ ਕੇ ਆ ਜਾਂਦੀਆਂ ਘੁੰਡੀਆਂ, ਵੇਖੋ ਝੱਗੋ ਝੱਗ ਹੋ ਗਿਆ ਸਾਰਾ। ਤੇ ਸੁੱਕਾ ਕੱਦੂ ਤੁਹਾਨੂੰ ਉਦਣ ਵਿਖਾਇਆ ਸੀ ਕਿੰਨਾ ਸਾਫ਼ ਥਾਂ, ਪਾਣੀ ਕਿੰਨਾ ਸਾਫ਼ ਰਹਿੰਦਾ, ਜਿਹੜਾ ਆਪਣਾ ਨਾ ਤੇ ਘੁੰਡੀਆਂ ਹੀ ਤਰ ਕੇ ਆਉਂਦੀਆਂ, ਤਾਂ ਇਹੋ ਜਿਹਾ ਨੁਕਸਾਨ ਹੋਣੋਂ ਬਚ ਜਾਂਦਾ। ਤੇ ਖੇਚਲ ਤੇ ਚਲੋ ਉਹਦੇ 'ਚ ਵੀ ਪੈਂਦੀ ਆ, ਹਥੌੜੀਆਂ ਧਾੜੀਆਂ ਸੈੱਟ ਕਰਨੀਆਂ ਪੈਂਦੀਆਂ। ਇਹਦੇ 'ਚ ਇਹ ਆ ਵੀ ਟਰੈਕਟਰ ਨਾਲ ਆਪਾਂ ਖਿੱਚ ਦਿੰਦੇ ਆ, ਤਾਂ ਕਰਕੇ ਕੱਦੂ ਕਰਦੇ ਸੀ ਕਈ, ਪਰ ਸੁੱਕੇ ਕੱਦੂ ਉਹਦੇ ਨਾਲ ਦਾ ਨਜ਼ਾਰਾ ਨਹੀਂ। ਉਹ ਵਿਖਾਉਣੇ ਆਪਾਂ। ਆਹ ਕੱਦੂ ਮਾਰ ਕੇ ਝੋਨਾ ਲੱਗਾ ਤੇ ਇਹਨੇ ਪਾਣੀ ਜਿਹੜਾ ਕੱਲ੍ਹ ਹੀ ਇਹਨੂੰ ਲਾਇਆ, ਇਹ ਪੀ ਚੁੱਕੀ ਆ ਪਾਣੀ ਪੂਰੀ ਤਰ੍ਹਾਂ। ਆ ਸੁੱਕੇ ਕੱਦੂ ਵਾਲਾ ਚਿੱਕੜ, ਇਹਨੂੰ ਵੀ ਕੱਲ੍ਹ ਦਾ ਹੀ ਪਾਣੀ ਲਾਇਆ। ਵੇਖ ਲਓ ਇਹਦੀਆਂ ਹਥੌੜੀਆਂ ਥੋੜ੍ਹੀਆਂ ਥੋੜ੍ਹੀਆਂ ਨੰਗੀਆਂ, ਉਹ ਵੀ ਵੱਟਾਂ ਜਿਹੀਆਂ ਜਿਹੜੀਆਂ ਬਣੀਆਂ ਸੀ ਰੋਟਾਵੇਟਰ ਦੀਆਂ। ਆਹ ਕੱਦੂ ਵਾਲਾ ਵਾ, ਇਹਨੇ ਪਾਣੀ ਜ਼ਿਆਦਾ ਪੀਤਾ, ਆਹ ਪਾਣੀ ਘੱਟ ਪੀਂਦਾ। ਆਪਣੀ ਸੜਕ ਦੀ ਲੋਕੇਸ਼ਨ ਆ। ਆਪਾਂ ਕੋਸ਼ਿਸ਼ ਕੀਤੀ ਆ ਵੀ 2 ਕੁ ਫੁੱਟ ਦੇ ਕਰੀਬ, 2, 2.5 ਫੁੱਟ, 3 ਫੁੱਟ ਦੇ ਕਰੀਬ ਆਪਾਂ ਮਿੱਟੀ ਇਹਦੇ ਨਾਲ ਰਹਿਣ ਤੀ ਆ। ਤੇ ਵਾਹਿਗੁਰੂ ਮਿਹਰ ਕਰੇ, ਆਉਣ ਵਾਲੇ ਦਿਨਾਂ 'ਚ ਸ਼ਾਇਦ ਹੋ ਸਕਦਾ ਹੋਰ ਨਾਲ ਲਾਵਾਂਗੇ ਮਿੱਟੀ। ਤੇ ਆਹ ਪਿੱਪਲ ਵੀ ਆ, ਤੇ ਐਤਕੀ ਅੱਗ ਵੀ ਨਹੀਂ ਆਪਾਂ ਨਾੜ ਨੂੰ ਲਾਈ। ਪਿਛਲੀ ਵਾਰ ਵੀ ਨਹੀਂ ਸੀ ਲਾਉਣੀ, ਪਿਛਲੀ ਵਾਰ ਲੱਗ ਕੇ ਆ ਗਈ ਸੀ ਤੇ ਸੜ ਗਿਆ ਸੀ ਨਾੜ। ਤੇ ਆਹ ਰੁੱਖ ਸਾਡੇ ਹਰੇ ਭਰੇ ਆ, ਤੇ ਹੋ ਸਕਿਆ ਤੇ ਆਪਾਂ ਹੋਰ ਰੁੱਖ ਲਾਉਣ ਦੀ ਕੋਸ਼ਿਸ਼ ਕਰਾਂਗੇ ਸਾਉਣ ਭਾਦਰੋਂ ਦੇ ਵਿੱਚ, ਜਦੋਂ ਬਰਸਾਤਾਂ ਦਾ ਟਾਈਮ ਹੋਇਆ।